ਯਾਰ ਗੁਲਾਬ ਸਿੱਧੂ ਦਾ ਦੇਖ ਲਓ ਰੌਲਾ, ਕੋਈ ਰੌਲਾ ਨਹੀਂ ਗੁਲਾਬ ਸਿੱਧੂ ਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਗਾਣਾ ਚਲੋ ਉਹਨੇ ਗਾਤਾ, ਸਿਰਫ ਇੱਕ ਗਾਣਾ ਗਾਇਆ ਹਨਾ ਉਹਨੇ, ਕੋਈ ਇਹਦੇ 'ਚ ਕੋਈ ਐਡੀ ਕੋਈ ਗਲਤ ਗੱਲ ਨਹੀਂ ਕਹੀ ਜਿੱਡਾ ਇਹ ਮੁੱਦਾ ਬਣ ਗਿਆ। ਉਹ ਲੋਕਾਂ ਦੀ ਮੈਂਟੈਲਿਟੀ ਦੇਖ ਲਓ ਕਿਹੋ ਜਿਹੀ ਹੋਈ ਪਈ ਆ। ਇੱਕ ਨਾਰਮਲ ਗਾਣਾ ਇਹ ਗਾਣਾ ਤਾਂ ਇਹਨਾਂ ਨੂੰ ਬਹੁਤ ਚੁੱਭ ਗਿਆ। ਕੋਈ ਹੋਰ ਧੀਆਂ ਗਾਣੇ ਆਈ ਜਾਂਦੇ ਆ, ਉਹ ਨਹੀਂ ਇਹਨਾਂ ਨੂੰ ਪਤਾ ਲੱਗਦਾ। ਕੋਈ ਭਾਬੀਆਂ ਦਿਉਰਾਂ ਦੇ ਇਹੋ ਜਿਹੇ ਕੋਈ ਗਾਣੇ ਕੱਢੀ ਜਾਂਦੇ ਆ ਲੋਕ, ਕੋਈ ਕੁੜੀ ਦੇ ਭਰਾ ਮਾਰੀ ਜਾਂਦਾ, ਉਹ ਨਹੀਂ ਇਹਨਾਂ ਨੂੰ ਦੱਸਦਾ। ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਗੱਲ ਗਾਣਿਆਂ 'ਚ ਜੇ ਕੋਈ ਕਰਦਾ ਮਾੜੀ, ਉਹ ਇਹਨਾਂ ਨੂੰ ਦਿਸਦੀ ਨਹੀਂ, ਅੱਖਾਂ ਮੀਚੀਆਂ ਇਹਨਾਂ ਸਾਰਿਆਂ ਦੀਆਂ। ਪਰ ਜੇ ਕੋਈ ਇਹੋ ਜਿਹੀ ਮਾੜੀ ਮੋਟੀ ਸਰਪੰਚੀ ਤੇ ਕਿਸੇ ਨੇ ਗੱਲ ਕਰਤੀ, ਜਿਹੜੀ ਕਿ ਕੋਈ ਗਲਤ ਗੱਲ ਨਹੀਂ, 20 ਸਰਪੰਚ ਕੁੱਟੇ ਵੀ ਹੋਣਗੇ ਕਿਸੇ ਨੇ ਅੱਜ ਤੱਕ, ਬਥੇਰਾ ਸਮਾਂ ਲੰਘਿਆ, ਕੀ ਪਤਾ ਬਥੇਰਾ ਕੁਝ ਹੋਇਆ ਹੋਣਾ। ਤੇ ਨਾਲੇ ਉਹ ਸਿਰਫ ਗਾਣਾ, ਉਹ 'ਚ ਕੋਈ ਐਡੀ ਗਲਤ ਗੱਲ ਨਹੀਂ ਸੀ। ਜੇ ਤੁਸੀਂ ਬਾਕੀ ਧੀਆਂ ਭੈਣਾਂ ਵਾਲੇ ਜਾਂ ਇੱਜ਼ਤਾਂ ਵਾਲੇ ਗਾਣੇ ਨੂੰ ਗਾਣੇ ਲੈਂਦੇ ਆ ਵੀ ਉਹਨਾਂ 'ਚ ਕੋਈ ਮਾੜਾ ਨਹੀਂ ਤੁਹਾਨੂੰ ਲੱਗਦਾ, ਤੇ ਇਹ ਗਾਣੇ 'ਚ ਕੀ ਮਾੜਾ ਮੈਨੂੰ ਦੱਸੋ ਵੀ ਸਰਪੰਚ ਕੁੱਟਤਾ, ਲੈ ਦੱਸ। ਉਹ ਯਾਰ ਲੋਕਾਂ ਦੀ ਨਾ ਇਹੀ ਗੱਲਾਂ ਕਰਕੇ ਲੋਕ ਮੰਜੀ ਠਕਾਈ ਆਉਂਦੇ ਆ ਆਪਦੀ, ਠੀਕ ਆ ਨਾ? ਜਿਹੜੀ ਚੀਜ਼ ਨੂੰ ਤਾਂ ਸੌਖਾ ਹੱਥ ਪੈਂਦਾ ਉਹਨੂੰ ਪਾ ਲੈਂਦੇ ਆ, ਠੀਕ ਆ, ਪਰ ਜਿਹੜੀ ਅਸਲ ਗੱਲ ਆ ਉਹਨੂੰ ਕੋਈ ਨਹੀਂ ਪੁੱਛਦਾ, ਉਹਨੂੰ ਕੋਈ ਨਹੀਂ ਟਾਰਗੇਟ ਕਰਦਾ। ਨਿੱਤ ਗਾਣੇ ਆਉਂਦੇ ਆ ਅਫੀਮ ਤੇ, ਨਸ਼ੇ ਤੇ, ਕਿਸੇ ਨੇ ਟਾਰਗੇਟ ਕੀਤੇ ਆ? ਵੀ ਹਰੇਕ ਗਾਇਕ ਨਸ਼ੇ ਤੇ ਗਾਣੇ ਕੱਢੀ ਜਾਂਦਾ ਜਾਂ ਕਾਲਾ ਮਾਲ ਹਰੇਕ ਗਾਣੇ 'ਚ ਕਹਿੰਦਾ, ਉਹ ਨਹੀਂ ਤੁਹਾਨੂੰ ਦੱਸਦਾ। ਜਾਂ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਨਚਾਈ ਜਾਂਦੇ ਆ ਗਾਣਿਆਂ 'ਚ, ਜਾਂ ਧੀਆਂ ਭੈਣਾਂ ਦੀ ਇੱਜ਼ਤਾਂ ਬਾਰੇ ਗੱਲ ਕਰੀ ਜਾਂਦੇ ਆ, ਉਹ ਨਹੀਂ ਤੁਹਾਨੂੰ ਦੱਸਦਾ, ਕਿਉਂਕਿ ਉਹ ਮੁੱਦੇ ਵੱਡੇ ਆ, ਉਹ ਸਾਥੋਂ ਮੁੱਦੇ ਤੇ ਬੋਲਿਆ ਨਹੀਂ ਜਾਣਾ। ਗੱਲ ਇਹ ਆ, ਇਹ ਸਰਪੰਚੀ ਦਾ ਮੁੱਦਾ ਠੀਕ ਆ ਕਰਕੇ ਵੀ ਸਰਪੰਚ ਇਕੱਠੇ ਅਗਲੇ ਦੇ ਘਰੇ ਦਾਲੇ ਹੋ ਜਾਓ, ਕਿਹੜੀ ਸਿਆਣਪ ਆ ਤੁਹਾਡੀ ਇਹ? ਉਹ ਗਾਣੇ ਤਾਂ ਨਿੱਤ ਹੀ ਆਉਂਦੇ ਆ ਇਹੋ ਜਿਹੇ, ਜਿਨ੍ਹਾਂ ਤੇ ਤੁਹਾਨੂੰ ਬੋਲਣਾ ਚਾਹੀਦਾ, ਜਿਨ੍ਹਾਂ ਤੇ ਤੁਹਾਨੂੰ ਇਕੱਠ ਕਰਨਾ ਚਾਹੀਦਾ। ਕਰੋ ਫਿਰ ਇਕੱਠ ਸਾਰੇ ਗਾਣਿਆਂ ਤੇ, ਇਕੱਲੇ ਸਰਪੰਚੀ ਵਾਲੇ ਗਾਣੇ ਤੇ ਇਕੱਠ ਕਿਉਂ ਕੀਤਾ? ਉਹ ਲੋਕ ਮੂਰਖ ਹੋ ਗਿਆ, ਲੋਕਾਂ ਨੂੰ ਇੱਜ਼ਤ ਨਹੀਂ ਦੀਂਹਦੀ ਹੁਣ। ਬਸ ਜਿੱਥੇ ਸੌਖਾ ਹੱਥ ਪੈਂਦਾ ਉੱਥੇ ਉਡਾ ਲਓ, ਜਿੱਥੇ ਕੋਈ ਇਹੋ ਜਿਹੀ ਗੱਲ ਹੋਰ ਆਉਂਦੀ ਹੈ ਸੌਖਾ ਹੱਥ ਪੈਂਦਾ ਨਹੀਂ, ਉੱਥੇ ਅੱਖਾਂ ਮੀਚ ਲਓ। ਲੋਕਾਂ ਦਾ ਇਹ ਹੋਇਆ ਪਿਆ ਕੰਮ। ਇੱਜ਼ਤ ਨਾਲੋਂ ਵੱਡਾ ਦੁਨੀਆ ਤੇ ਹੋਰ ਪੈਸਾ ਧੇਲਾ ਹੋਰ ਸਭ ਕੁਝ ਹੋ ਗਿਆ। ਗਾਣੇ ਤਾਂ ਫਿਰ ਚਮਕੀਲੇ ਵਰਗੇ ਵੀ ਗਾਉਂਦੇ ਸੀ, ਹੋਰ ਬਥੇਰੇ ਗਾਣੇ ਆ ਹਰ ਰੋਜ਼ ਆਉਂਦੇ ਆ ਜਿਹੜੇ ਗੰਦੇ ਇੱਜ਼ਤਾਂ ਨੂੰ ਲੈ ਕੇ ਗਾਣੇ ਆਉਂਦੇ ਆ, ਨਸ਼ਿਆਂ ਨੂੰ ਲੈ ਕੇ ਗਾਣੇ ਆਉਂਦੇ ਆ, ਹਰ ਰੋਜ਼ ਆਉਂਦੇ ਆ। ਉਦੋਂ ਤੁਸੀਂ ਕਿੱਥੇ ਜਾਂਦੇ ਇਕੱਠ ਕਰਨ ਵੇਲੇ? ਬਸ ਇੱਕ ਮੁੱਦਾ ਚੁੱਕਣਾ ਹੁੰਦਾ ਜਿਹੜਾ ਜਿੱਥੇ ਸੌਖਾ ਹੱਥ ਪੈ ਗਿਆ, ਉਹ ਚੰਗਾ ਬੰਦਾ ਗੁਲਾਬ ਸਿੱਧੂ ਠੀਕ ਆ, ਹਰੇਕ ਥਾਂ ਤੇ ਮਾਫੀਆਂ ਮੰਗੀ ਜਾਂਦਾ। ਮੈਂ ਤਾਂ ਕਹਿੰਦਾ ਉਹ ਬੰਦਾ ਹੀ ਬਹੁਤ ਚੰਗਾ ਜਿਹੜਾ ਨੀਵੀਂ ਪਾ ਕੇ ਗੱਲ ਕਰਦਾ ਹਰੇਕ ਬੰਦੇ ਨਾਲ, ਹਰ ਇੱਕ ਥਾਂ ਤੇ ਜਾ ਕੇ ਮਾਫੀ ਮੰਗ ਰਿਹਾ ਤੁਹਾਡੇ ਕੋਲੋਂ ਉਹ। ਜੇ ਉਹਨੇ ਕਹਿਣਾ ਹੋਵੇ ਗਾਣੇ ਤਾਂ ਹੋਰ ਬਹੁਤ ਆਉਂਦੇ, ਉਹਨਾਂ ਨਾਲ ਕਰ ਲਓ ਫਿਰ ਤੁਸੀਂ ਜਾ ਕੇ ਇਕੱਠ। ਪਤਾ ਨਹੀਂ ਦੁਨੀਆ ਨੂੰ ਹੋ ਕੀ ਗਿਆ ਯਾਰ, ਦੁਨੀਆ ਤੁਰੀ ਕਿੱਧਰ ਨੂੰ ਫਿਰਦੀ ਆ।